ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਵੀਰ ਸੁਖਦੇਵ ਪਨਗੋਟੇ ਹੋਣਾ ਦੇ ਕੋਲ ਪਸ਼ੂ ਵਪਾਰ ਦਾ ਕਿੱਤਾ ਵੀਰ ਸੁਖਦੇਵ ਸਿੰਘ ਹੋਣਾ ਦਾ, ਗਿੱਲ ਡੇਅਰੀ ਫਾਰਮ, ਪਿੰਡ ਪਨਗੋਟਾ, ਠੀਕ ਹੈ ਜੀ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਫਾਰਮ ਤੇ। ਕਿਸੇ ਭਰਾ ਨੇ ਪਸ਼ੂ ਵੇਚਣਾ ਹੈ ਚਾਹੇ ਖਰੀਦਣਾ, ਠੀਕ ਹੈ ਜੀ, ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਜੇ। ਵੀਰ ਹੋਣੀ ਪਸ਼ੂ ਅੱਗੇ ਖਰੀਦਦਾਰੀ ਵੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਤੁਹਾਨੂੰ ਦੋ ਸੌ ਦੋ ਐਨੀਮਲ ਦਿਖਾਉਣੇ ਆ, ਇੱਕ farmtrac ਸੱਠ ਟਰੈਕਟਰ ਆ ਵੀਰ ਉਹਨਾਂ ਦੇ ਕੋਲ, ਘਰੇਲੂ ਵਾਹੀ ਜੋਤੀ ਵਾਸਤੇ ਵੀਰ ਉਹਨਾਂ ਨੇ ਰੱਖਿਆ ਸੀਗਾ, ਉਹ ਸੇਲ ਕਰਦੇ ਆ, ਠੀਕ ਹੈ ਜੀ। ਉਹ ਵੀ ਆਪਾਂ ਤੁਹਾਨੂੰ ਵਿੱਚੇ ਦਿਖਾ ਦਿਆਂਗੇ ਕਿੰਨਾ ਮਾਡਲ ਆ ਤੇ ਕਿੰਨਾ ਕੁ ਦੋਸਤੋ ਕੰਡੀਸ਼ਨ ਵਾਈਜ਼ ਹੈਗੀ ਹੈ, ਠੀਕ ਹੈ ਜੀ। ਪੂਰੀ ਗੱਲਬਾਤ ਆਪਾਂ ਕਰਾਂਗੇ ਵੀਰ ਸੁਖਦੇਵ ਸਿੰਘ ਸੱਠ ਟਰੈਕਟਰ, ਉਹ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਸਟਾਰਟਿੰਗ ਤੋਂ ਜਿਹੜੇ ਦੋ ਜਾਨਵਰ ਆ ਤੁਸੀਂ ਆ ਸਾਹਮਣੇ ਦੇਖ ਰਹੇ ਜੇ, ਦੋ ਐਨੀਮਲ ਨੇ, ਇਹ ਵੀਰ ਸੇਲ ਕਰਦਾ। ਤਰੀਕ ਅੱਜ ਅੱਠ ਫਰਵਰੀ ਆ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਇੱਕ ਝੋਟੀ ਦਿਖਾਵਾਂਗੇ ਸੂਈ ਸਵਾਈ, ਇੱਕ ਦੋਸਤੋ ਏ ਆਈ ਹੋਈ ਆ, ਠੀਕ ਹੈ ਜੀ। ਇੱਕ ਵੱਛੀ ਦਿਖਾ ਦਿਆਂਗੇ ਤੁਹਾਨੂੰ, ਠੀਕ ਹੈ ਜੀ। ਅਫਸਰ ਵੱਛੀ ਆ, ਅੱਗੇ ਬਿਲਕੁਲ ਟੀਕਾ ਭਰਾਇਆ, ਕੋਈ ਬਾਰਾਂ ਦਿਨ, ਪੰਦਰਾਂ ਦਿਨ, ਚੌਦਾਂ ਦਿਨ, ਜਿੰਨਾ ਵੀ ਸਮਾਂ ਹੋਇਆ ਉਹ ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲ ਕੇ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਸਿਹਤਾਂ?
ਵਧੀਆ ਜੀ, ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ।
ਅੱਛਾ ਵੀਰ ਸੁਖਦੇਵ, ਇੱਕ ਤਾਂ ਆਪਣੇ ਕੋਲ ਦੋ ਐਨੀਮਲ ਨੇ ਤੇ ਇੱਕ ਆਪਾਂ ਟਰੈਕਟਰ ਆਪਣੇ ਘਰੋਂ ਹੀ ਸੇਲ ਕਰਦੇ ਪਏ ਆ, ਫਾਰਮ ਸੱਠ।
ਇੱਕ ਟਰੈਕਟਰ ਜੀ, ਸੱਤ ਮਾਡਲ ਫਾਰਮ ਸੱਠ ਬੀ ਕੇ ਟੀ ਦੇ ਚਾਰੇ ਟਾਇਰ ਆਪਾਂ ਨਵੇਂ ਪਵਾਏ ਆ, ਅੱਜ ਗਿਆਰਾਂ ਮਹੀਨੇ ਹੋਏ ਪਵਾਇਆਂ ਨੂੰ, ਬਿੱਲ ਬਕਾਇਦਾ ਆਪਣੇ ਕੋਲ ਪਿਆ ਵਾ।
ਠੀਕ ਹੈ ਜੀ, ਠੀਕ ਹੈ।
ਤੇ ਬਹੁਤ ਹੀ ਸਾਫ ਸੁਥਰਾ ਟਰੈਕਟਰ ਆ। ਤੈਨੂੰ ਪਤਾ ਘਰਾਂ 'ਚ ਕਈ ਕੋ ਸੱਜਾ ਖੱਬਾ ਕੋ ਹੋਰ ਲੈਣ ਦੀ ਸਕੀਮ ਬੱਚੇ ਬਣਾ ਲੈਂਦੇ ਆ, ਇਹ ਨਵੇਂ ਨਵੇਂ ਦੇ ਰਿਵਾਜ ਜਿਵੇਂ ਚੱਲੇ ਆ, ਤੇ ਕੋਈ ਇਸ ਤਰ੍ਹਾਂ ਦੀ ਸਕੀਮ ਬਣ ਗਈ ਆ।
ਹਾਂ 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 ਹਾਂ
ਟਰੈਕਟਰ ਬਹੁਤ ਸੋਹਣਾ ਵਾ, ਵੀਹ ਤਵੀਆਂ ਮਤਲਬ ਐ ਖੇਡਦਾ ਫਿਰਦਾ ਲੈ ਕੇ।
ਹਾਂ, ਕਿਤੇ ਉਹ ਤਾਂ ਨਹੀਂ ਬਣ ਗਿਆ ਦੂਜਾ ਪਲਾਨ ਵੀ ਹਜੇ ਸਫਾਰੀ ਸਮਝ ਸੋਹਣੀ ਹੈ ਉਨਾਹਠ ਗਿਆਰਾਂ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ, ਉੱਥੇ ਨਹੀਂ, ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ, ਆਪਾਂ ਗੁਰੂ ਦੇ ਭਾਣੇ 'ਚ ਹੀ ਰਹਿਣ ਵਾਲੇ ਬੰਦੇ ਆ, ਸਾਦਗੇ ਜੇ ਬੰਦੇ ਆ, ਕੋਈ ਏਡੇ ਤਗੜੇ ਨਹੀਂ।
ਹਾਂ ਹਾਂ, ਤੇ ਉਨਾਹਠ ਗਿਆਰਾਂ ਦੀ ਸਾਦਗੇ ਬੰਦਿਆਂ ਕੋਲ ਹੀ ਆ।
ਉਹ ਚਲੋ ਕੋਈ ਗੱਲ ਨਹੀਂ, ਉਹ ਵੀ ਜੇ ਤੁਹਾਡੀ ਕਿਰਪਾ ਹੋਈ ਤੇ ਲੈ ਲਾਂਗੇ ਜੀ।
ਕੋਈ ਨਹੀਂ ਵੀਰ, ਮਾਲਕ।
ਪਰ ਇੱਕ ਆਪਣੇ ਕੋਲ ਅਜੇ ਮੱਝ ਵਾ।
ਹਾਂਜੀ ਹਾਂਜੀ। ਲਓ ਵੀ ਇੱਕ ਦੋਸਤੋ ਪਹਿਲਾਂ ਸ਼ੁਰੂਆਤ ਝੋਟੀ ਤੋਂ ਕਰਦੇ ਆ। ਬਹੁਤ ਖੂਬਸੂਰਤ ਝੋਟੀ ਜਿਹੜੀ ਤੁਸੀਂ ਆ ਸਾਹਮਣੇ ਦੇਖ ਲਓ, ਸੂਈ ਸਵਾਈ ਆ।
ਹਾਂਜੀ
ਤੇ ਵੀਰੇ ਅੱਜ ਕਿੰਨਾ ਕੁ ਸਮਾਂ ਹੋ ਗਿਆ ਨੇ?
ਇਹ ਸੰਧੂ ਸਾਹਿਬ ਵੇਖਣ ਨੂੰ ਦੂਸਰੇ ਲੱਗਦੀ, ਪਰ ਸੂਏ ਤੀਸਰੇ, ਆਪਾਂ ਝੂਠ ਦਾ ਕੰਮ ਨਾ ਕੀਤਾ ਨਾ ਕਰਨਾ ਵਾ।
ਜੀ?
ਤੀਸਰੇ ਸੂਏ ਸੂਈ ਆ, ਸੂਈ ਨੂੰ ਇਹਨੂੰ ਅੱਜ ਲਗਭਗ ਵੇਖ ਲਓ ਕੱਟੀ ਤੁਹਾਡੇ ਸਾਹਮਣੇ ਆ, ਕੋਈ ਅਠਾਰਾਂ ਵੀਹ ਦਿਨ ਸੂਈ ਨੂੰ ਹੋ ਗਿਆ, ਆਪਾਂ ਇਹ ਨਹੀਂ ਕਹਿਣਾ ਵੀ ਤਿੰਨ ਚਾਰ ਦਿਨ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਅਠਾਰਾਂ ਵੀਹ ਦਿਨ ਦਾ ਕਿਸਾਨ ਵੀਰੋ ਸਮਾਂ ਹੋ ਗਿਆ, ਠੀਕ ਹੈ ਜੀ। ਆ ਬੱਚਾ ਤੁਹਾਨੂੰ ਦਿਖਾ ਦਈਏ, ਇਹ ਕੱਟੀ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ।
ਹਾਂ ਕੱਟੀ ਮਗਰ
ਮਗਰ ਫੀਮੇਲ ਕਾਫ ਆ, ਮਗਰ ਕੱਟੀ ਆ ਗਈ ਆ।
ਤੇ ਝੋਟੀ ਚੰਗੀ ਆ, ਬਾਕੀ ਹਾਈਟ ਕੱਦ ਦੀ ਵੀ ਸੋਹਣੀ ਆ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਬਿਲਕੁਲ। ਮੱਥੇ ਤੋਂ ਜੇਕਰ ਆਪਾਂ ਗੱਲ ਕਰੀਏ ਬਲੈਕ ਮੱਥਾ, ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਓ।
ਬਿਲਕੁਲ ਸੰਧੂ ਸਾਹਿਬ ਸਾਫ ਸੁਥਰੀ ਆ, ਥੋੜਾ ਡਰਦੀ ਆਈ ਕਰਕੇ।
ਹਾਂ ਠੀਕ ਆ।
ਤੇ
ਅੱਛਾ ਵੀਰ ਸੁਖਦੇਵ, ਇਹਦੇ ਥੱਲੇ ਦੁੱਧ ਇਸ ਟਾਈਮ ਕਿੰਨਾ ਚਵਾ ਦਈਏ?
ਦੁੱਧ ਸੰਧੂ ਸਾਹਿਬ ਦਸ ਕਿਲੋ ਜਿਹੜਾ ਆਪਾਂ ਮਿਣਤੀ ਕਰਾਉਣੀ ਆ।
ਲਓ ਜੀ, ਸੋ ਦਸ ਕਿਲੋ ਦੋਸਤੋ, ਮੇਰਾ ਭਰਾ ਮਿੰਤੀ ਗਿਣਤੀ ਕਰ ਲਿਓ, ਦਸ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸਿੰਗਲ ਹੱਡੀ ਦੀ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਕਰਮਾਂ ਵਾਲੀ ਦਾ ਫੇਸ ਫੂਸ ਦੀ ਕੁਆਲਿਟੀ ਬਹੁਤ ਸ਼ਾਨਦਾਰ। ਤੇ ਆਹ ਕਰਮਾਂ ਵਾਲੀ ਨੂੰ ਪਿੱਠ ਪੂੜਾ ਲੱਗਾ, ਠੀਕ ਆ ਜੀ। ਆਹ ਦੇਖੋ, ਸੋ ਦਸ ਕੁ ਲੀਟਰ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ, ਜੋ ਅਠਾਰਾਂ ਵੀਹ ਵੀਹ ਦਿਨਾਂ ਦੀ ਸੂਈ ਦੇ ਥੱਲੇ।
ਹਾਂਜੀ,
ਤੇ ਥੋੜਾ ਜਿਹਾ ਆਪਾਂ ਲਾਗਿਓ ਤੁਹਾਨੂੰ ਥਣ ਥਣ ਵੀ ਵਿਖਾਵਾਂਗੇ, ਠੀਕ ਆ ਜੀ, ਤਸੱਲੀ ਦੇ ਨਾਲ। ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਤੋਂ, ਠੀਕ ਆ। ਤੇ ਚੋਣ ਚਵਾ ਦੀ ਵਿਰਾ ਵੀ ਫਿਰ ਆਨ ਪੋਲੀ ਵੀਰ।
ਬਿਲਕੁਲ ਪੋਲੀ ਸੰਧੂ ਸਾਹਿਬ, ਥਾਣਾ ਥਾਣਾ
ਲਓ ਜੀ, ਆਹ ਜਿਹੜਾ ਤੁਹਾਨੂੰ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਹਾਂ। ਸੋ ਵਿਰਲਾ ਵੰਡਾ ਸਪੇਸ ਤੁਸੀਂ ਕਰੋ ਚੈੱਕ। ਹੁਣ ਤਕਰੀਬਨ ਬਾਰਾਂ ਕੁ ਵਜਣ ਦਾ ਵੀਰ ਸੁਖਦੇਵ, ਮਾਰਨਿੰਗ ਚਵਾਈ ਕਰਤੀ ਸੀ ਕਿੰਨੇ ਵਜੇ?
ਛੇ ਤੋਂ ਛੇ ਜੀ, ਬਸ ਸਵੇਰੇ ਵੀ ਛੇ ਵਜੇ, ਸ਼ਾਮਾਂ ਨੂੰ ਛੇ ਵਜੇ।
ਠੀਕ ਹੈ ਜੀ,
ਜਿਹੜਾ ਭੈਣ ਭਰਾ ਕੋ ਨੇੜੇ ਆਉਂਦਾ ਦੋ ਟਾਈਮ ਚਵਾਈ ਕਰੇ ਆਪਦੀ, ਤਿੰਨ ਟਾਈਮ ਕਰੇ।
ਹਾਂਜੀ
ਕੋਈ ਆਨਲਾਈਨ ਸੌਦਾ ਕਰਦਾ ਤਦ ਵੀ ਆਪਾਂ ਵੀਡੀਓ ਕਾਲ ਤੇ ਵਿੱਚ ਆਵਾਂਗੇ।
ਬਿਲਕੁਲ ਬਿਲਕੁਲ।
ਹਾਂਜੀ
ਅੱਛਾ ਵੀਰ ਸੁਖਦੇਵ, ਦੀ ਡਿਮਾਂਡ ਕੀ ਕਰਦੇ ਪਏ ਆ, ਦੇ ਦਾਂਗੇ ਕਿੰਨੇ ਦੀ ਝੋਟੀ ਅੱਜ?
ਸੰਧੂ ਸਾਹਿਬ, ਇਹਦੀ ਡਿਮਾਂਡ ਤੇ ਆਪਾਂ ਚਲੋ ਜਿਸ ਤਰ੍ਹਾਂ ਦੀ ਮੱਝ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਪਰ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਸੀ।
ਹਾਂਜੀ
ਪਰ ਤੁਹਾਂ ਆਖਿਆ ਆਉਂਦਿਆਂ ਵੀ ਅੱਜ ਉਹ ਰੇਟ ਰੱਖੀ ਜਿਹੜੇ ਦੇ ਹੀ ਦੇਣੇ, ਵੀ ਫੜ ਲਓ ਫੜ ਲਓ ਵਾਲਾ ਕੰਮ। ਨੱਬੇ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਨੱਬੇ ਦੀ।
ਵੀ ਹਾਂ, ਹਾਂਜੀ ਨੱਬੇ ਦੀ, ਨੱਬੇ ਤੇ ਜਿਹਨੂੰ ਫੱਬੇ, ਪਰ ਆਪਾਂ ਵਿੱਚੋਂ ਛੋੜ ਛਾਪਾ ਕਰਨਾ ਹੁਣ ਖੁੱਲਾ ਹੀ।
ਹਾਂਜੀ ਕਰ ਦਈਏ ਸੰਧੂ ਸਾਹਿਬ, ਕਰ ਦਾਂਗੇ ਜੋ ਤੁਸੀਂ ਆਂਦੇ ਕਰਤਾ।
ਹਾਂਜੀ, ਐਂਡ ਤਾਂ ਵੀਰ ਹੋ ਜੂਗੀ ਛਿਆਸੀ ਦੀ।
ਹੋ ਗਈ ਜੀ, ਹੋ ਗਈ ਜੀ।
ਹਾਂਜੀ ਚਲੋ ਲਓ ਵੀ, ਆ
ਹਾਂਜੀ, ਛਿਆਸੀ ਦੀ ਹਾਂ ਨਾ ਹੋਊਗੀ, ਮਤਲਬ ਉਹ ਚੋਂ ਭਰਾ ਨੂੰ ਕਿਸੇ ਨੂੰ ਸੌ ਰੁਪਇਆ ਛੋੜ ਹੀ ਕੀਤੀ ਜਾਊ, ਜੇ ਕੋਈ ਮੁੜ ਕੇ ਆਖੇ ਫੇਰ ਨਹੀਂ।
ਠੀਕ ਆ ਜੀ।
ਹਾਂ, ਜੋ ਤੁਹਾਂ ਆਖਤਾ ਆਪਾਂ ਤੁਹਾਡੀ ਗੱਲ ਮੋੜ।
ਲਓ ਵੀ ਛਿਆਸੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ। ਸੋ ਦੂਜਣ ਝੋਟੀ ਆ, ਬਾਕੀ ਚੰਗੇ ਰੰਗ ਢੰਗ ਦੇ ਵਿੱਚ ਆ, ਮੂੰਹ ਮੱਥੇ ਦੀ ਚੰਗੀ ਆ, ਦਸ ਕੁ ਲੀਟਰ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ, ਮਗਰ ਕੱਟੀ ਆ, ਠੀਕ ਆ ਜੀ। ਬੱਚਾ ਬਹੁਤ ਖੂਬਸੂਰਤ ਆ, ਵੇਖੋ ਜੀ।
ਪੂਰੀ ਸੰਧੂ ਸਾਹਿਬ ਸੋਹਣੀ ਹੈਡ ਵਾਲੀ ਜੰਮੀ ਪਲੀ ਆ, ਬਾਹਰ ਮੁੱਲ ਮੱਲ ਵੜੇ ਹੋਏ ਖੜੇ ਆ।
ਆ ਹਾਂਜੀ,
ਚਲੋ ਆਪਾਂ ਨੂੰ ਭਾਣਾ ਬਣੀ, ਆਪਾਂ ਭਾਣਾ ਕਿਸੇ ਭੈਣ ਭਰਾ ਨੂੰ ਦੇ ਦਈਏ।
ਇਸੇ ਤਰ੍ਹਾਂ ਹੀ ਆ ਵੀਰ।
ਹਾਂਜੀ,
ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਸੈਕਿੰਡ ਨੰਬਰ ਤੇ ਇੱਧਰ ਵੱਛੀ ਆ ਗਈ ਹੈ ਵੀਰ।
ਇਹ ਸੰਧੂ ਸਾਹਿਬ ਆਪਣਾ ਫਾਰਮ ਤੋਂ ਆਪਾਂ ਲਈ ਆ।
ਹਾਂਜੀ,
ਇਹਨੂੰ ਚੌਵੀ ਜਨਵਰੀ ਦਾ ਜਿਹੜਾ ਵਾ ਟੀਕਾ ਭਰਿਆ ਵਾ, ਚੌਵੀ ਜਨਵਰੀ ਦਾ ਮਤਲਬ ਲਾ ਲਓ ਤੁਸੀਂ ਛੇ ਕੁ ਦਿਨ ਉਹ ਤੇ ਅੱਠ ਆ ਚੌਦਾਂ ਕੁ ਦਿਨ ਹੋ ਗਏ ਅੱਜ ਆਪਾਂ।
ਚੌਵੀ ਜਨਵਰੀ ਦਾ ਚੌਦਾਂ ਕੁ ਦਿਨ ਦਾ ਸਮਾਂ ਹੋ ਗਿਆ।
ਪਰ ਜਿਹਨੂੰ ਦੇਣੀ ਖਾਲੀ ਕਰਕੇ ਦੇਣੀ, ਖਾਲੀ ਸਮਝ ਕੇ ਲਵੇ ਅਗਲਾ।
ਠੀਕ, ਇਹ ਕਿਸ ਸੀਮਨ ਦੀ ਵੀਰ?
ਸੰਧੂ ਸਾਹਿਬ ਪੈਨੀ ਮੇਕਰ ਦੀ।
ਪੈਨੀ ਮੇਕਰ ਦੀ ਆ।
ਹਾਂਜੀ ਹਾਂਜੀ।
ਲਓ ਵੀ, ਉਮਰ ਕਿੰਨੀ ਦੱਸੀ ਹੈ?
ਤੇ ਉਮਰ ਨਹੀਂ ਸੰਧੂ ਸਾਹਿਬ, ਨਾ ਉਹਨਾਂ ਦੱਸੀ ਨਾ ਮੈਂ ਪੁੱਛੀ, ਐਂ ਹੀ ਲੈ ਲਈ।
ਖੀਰੀ ਅਜੇ
ਤੈਨੂੰ ਪਤਾ ਮੇਰੇ ਜੱਟਾਂ ਵਾਲੇ ਸੌਦੇ ਆ, ਨਾ ਮੈਂ ਪੁੱਛੀ ਤੇ ਨਾ ਉਹਨਾਂ ਹੀ ਦੱਸੀ, ਜਟਕਾ ਸੌਦਾ ਹੀ
ਆ ਵੀ ਜਟਕਾ ਸੌਦਾ ਹੀ ਲਾਇਆ। ਬਾਕੀ ਹੋ ਸਕਦਾ ਵੀ ਮੈਨੂੰ ਲੱਗਦਾ ਵੀ ਸੁਖਦੇਵ ਸ਼ਾਇਦ ਹੋ ਸਕਦਾ ਵੀ ਖੀਰੀ ਵੀ ਹੋਵੇ।
ਕੋਈ ਨਹੀਂ ਪਤਾ ਜੀ, ਖੀਰੀ ਆ ਦੋਂਦੀ ਆ ਚੌਗੀ, ਆਪਾਂ ਐਂ ਹੀ ਲੈ ਲਈ।
ਹਾਂ ਠੀਕ ਹੈ ਜੀ,
ਤੇ ਇਹ ਉੱਥੇ ਤੇ ਖੁੱਲੀਆਂ ਹੀ ਰਹਿੰਦੀਆਂ, ਤੇ ਮੈਂ ਆਣ ਕੇ ਰੱਸੀ ਪਾਤੀ, ਬੜੀ ਕਾਲ ਪੈਂਦੀ ਆ।
ਠੀਕ ਹੈ ਜੀ।
ਹਾਂ
ਲਓ ਵੀ ਕਰੋ ਚੈੱਕ, ਵੱਛੀ ਬਹੁਤ ਦੋਸਤੋ ਖੂਬਸੂਰਤ ਆ, ਗੋਰਾ ਰੰਗ, ਬਿਲਕੁਲ ਵਾਈਟ ਰੰਗ ਦੇ ਵਿੱਚ ਆ।
ਹਾਂਜੀ
ਪੈਨੀ ਮੇਕਰ ਦੀ ਵੀਰ ਦੱਸ ਰਿਹਾ ਇਹ ਵੱਛੀ ਆ, ਚੰਗੇ ਫਾਰਮ ਦੇ ਵਿੱਚੋਂ ਵੀਰ ਉਹਨਾਂ ਨੇ ਪਰਚੇਜ ਕੀਤੀ ਆ। ਬਹੁਤ ਭੈਣ ਭਰਾਵਾਂ ਨੂੰ ਲੋੜ ਹੁੰਦੀ ਵੀ ਇੱਕ ਬਹੁਤ ਖੂਬਸੂਰਤ ਚੰਗੀ ਵੱਛੀ ਖਰੀਦਣ ਦੀ, ਚਾਹਵਾਨ ਹੁੰਦੇ ਆ ਸਾਰੇ ਭੈਣ ਭਰਾ। ਆਹ ਦੇਖੋ ਵੱਛੀ ਦੀ ਬਿਊਟੀ ਚੈੱਕ ਕਰੋ, ਬਿਲਕੁਲ ਸਮਾਲ ਸਾਈਜ਼ ਕੰਨ। ਸੋ ਨਸਲ ਬਰੀਡ ਮੇਰੇ ਵੀਰਾਂ ਨੇ ਵੇਖ ਲਿਆ ਸਾਰੀ, ਵੈਸੇ ਤੁਸੀਂ ਜੱਜ ਕਰ ਲੈਣੀ ਆ। ਬਾਕੀ ਤੁਹਾਨੂੰ ਥੋੜੀ ਜਿਹੀ ਆਪਾਂ ਝੋਲੀ ਝਾਲੀ ਤੋਂ ਵਿਖਾ ਦਿੰਦੇ ਆ। ਆਹ ਦੇਖੋ, ਹਾਂ
ਹਾਂਜੀ ਹਾਂਜੀ, ਬਹੁਤ ਸੋਹਣੀ ਜੀ।
ਠੀਕ ਹੈ ਜੀ। ਸੋ ਅੱਜ ਚੌਦਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਇਹਨੂੰ ਟੀਕੇ ਭਰਾਏ ਨੂੰ, ਠੀਕ ਹੈ ਜੀ।
ਹੁਣ ਸਭ ਪੂਰਾ ਕੱਦ ਕਾਠ ਵੱਛੀ ਕਰ ਗਈ ਹੈਗੇ।
ਹਾਂ, ਸੋ ਚਾਰ ਹੀ ਥਣ ਆ, ਠੀਕ ਹੈ ਜੀ, ਹਾਂ, ਕੋਈ ਫੋਟ ਛਾਂਕ ਨਹੀਂ ਗੀ।
ਹਾਂਜੀ, ਕੋਈ ਫੋਟ ਛਾਂਗ ਨਹੀਂ ਜੀ।
ਸੋ ਚਾਰੇ ਥਣ ਆ, ਵੱਛੀ ਚੰਗੀ ਹੈ ਵੀਰ ਸੁਖਦੇਵ, ਇਹਦਾ ਵੀ ਮਾੜਾ ਗੇੜਾ ਕਢਾ ਦਈਏ, ਦਿਖਾ ਦਈਏ ਤਸੱਲੀ ਦੇ ਨਾਲ।
ਡਰਦੀ ਬੜੀ ਸੰਧੂ ਸਾਹਿਬ, ਬਹੁਤ ਹੀ ਜ਼ਿਆਦੀ।
ਹਾਂ
ਇਹ ਉੱਥੇ ਫਾਰਮ 'ਚ ਇਹਨਾਂ ਨੂੰ ਪਿਆ ਨਹੀਂ ਨਾ ਹੁੰਦਾ ਰੱਸਾ ਰੁੱਸਾ, ਖੁੱਲੀਆਂ ਹੀ ਰਹਿੰਦੀਆਂ ਵਾ।
ਹਾਂਜੀ ਹਾਂਜੀ, ਆਹ ਲਓ ਜੀ,
ਤੇ ਮੈਂ ਦੋ ਗਾਈਆਂ ਲਈਆਂ ਤੇ ਮੈਨੂੰ ਵੱਛੀ ਚੰਗੀ ਲੱਗੀ, ਮੈਂ ਵੀ ਲੈ ਲਈ ਨਾਲ।
ਠੀਕ ਹੈ ਵੀਰ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ, ਬੜੀ ਸੋਹਣੀ ਵੱਛੀ ਹੈ ਦੋਸਤੋ, ਥਣਾਂ ਥੁਣਾ ਦੀ ਬੜੀ ਸਫਾਈ ਆ, ਝੋਲੀ ਝਾਲੀ ਕਰਮ ਵਾਲੀ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਨਸਲ ਬਰੀਡ, ਨਸਲ ਬਰੀਡ ਨੇ ਚੰਗੀ ਬਣ ਕੇ ਤਿਆਰ ਹੋਣਾ।
ਹਾਂਜੀ।
ਤੇ ਵੱਛੀ ਅੱਜ ਮੇਰਾ ਭਰਾ ਕੋਈ ਲੈ ਜਾਊਗਾ ਤੇ ਤਕਰੀਬਨ ਕੋਈ ਸਾਲ ਦੇ ਅੰਦਰ ਅੰਦਰ ਹੀ ਆਪਾਂ ਗੱਲ ਕਰਦੇ ਆ ਵੀ ਆਉਂਦੇ ਆਹ ਟਾਈਮ ਨੂੰ ਮੇਰਾ ਭਰਾ ਕੋਈ ਗੱਭਣ ਕਰਾ ਕੇ ਪੂਰੀ ਤਿਆਰੀ ਤੇ ਖੜੀ ਕਰ ਦੂਗਾ।
ਪੈਸੇ ਵਟਣ ਵਾਲਾ ਬਣੂਗਾ ਜੀ, ਆਉਂਦੀ ਵਿਸਾਖੀ ਤੱਕ ਪੈਸੇ ਵਟੂਗਾ।
ਆ ਬਹੁਤ ਵਧੀਆ, ਠੀਕ ਹੈ ਜੀ। ਆਹ ਦੇਖੋ, ਸੋ ਚਾਰੇ ਥਣਾਂ ਦੋਸਤੋ, ਕੋਈ ਫੋੜ ਛਾਂਕ ਨਹੀਂ ਗੀ। ਬਾਕੀ ਥਣ ਵੀ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ, ਠੀਕ ਹੈ ਜੀ, ਜਿਵੇਂ ਜਿਵੇਂ ਆ ਗਿਆ ਸਮਾਂ ਇਹਦੇ ਤੇ।
ਸਰਪੰਚ ਸਾਹਿਬ, ਜਿੱਦਾਂ ਸ- ਖਰਗੋਸ਼ ਸਹਿ ਦੀ ਪਸ਼ਮ ਹੁੰਦੀ ਵੇਖ ਕਿੱਡੇ ਸੋਹਣੇ ਭਰਵੱਟੇ ਭਰੂਟੇ ਆ, ਬਹੁਤ ਹੀ ਸੋਹਣਾ ਮਤਲਬ ਪਿਆ।
ਹਾਂ ਹਾਂ, ਨਹੀਂ ਬਹੁਤ ਖੂਬਸੂਰਤ। ਫਿਰ ਸੁਖਦੇਵ, ਇਹ ਅੱਜ ਨਗਦ ਦੇਣਾ ਕਿੰਨੇ ਦਾ ਆਪਾਂ?
ਸੰਧੂ ਸਾਹਿਬ, ਨਗਦ ਤੇ ਲੋਕ ਮੈਂ ਵੇਹਨਾ ਵਾਂ, ਵੀਡੀਓ ਤੋਂ ਵੇਂਹਦਾ ਰਹਿਣਾ, ਮੰਡੀਆਂ 'ਚ ਵੀ ਬਹੁਤ ਬਹੁਤ ਮੁੱਲ ਕਰੀ ਜਾਂਦੇ ਆ, ਪਰ ਆਪਾਂ ਪੰਜੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਪੰਜੀ ਹਜ਼ਾਰ ਦੀ,
ਇੱਕ ਹਜ਼ਾਰ ਵਿੱਚੋਂ ਛੋੜ ਕਰ ਦੇਣੀ, ਚੌਵੀ ਹਜ਼ਾਰ ਰੁਪਇਆ ਲੈਣਾ।
ਚੌਵੀ ਹਜ਼ਾਰ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਵੀ ਪੰਜੀ ਹਜ਼ਾਰ ਦੋਸਤੋ ਡਿਮਾਂਡ ਵੀਰ ਨੇ ਕੀਤੀ ਹੈ ਤੇ ਚੌਵੀ ਹਜ਼ਾਰ ਦੀ ਵੱਛੀ ਮਿਲ ਜੂਗੀ। ਨਿਕਲ ਆਉਂਦੀ ਹੈ ਕਿਸੇ ਭਰਾ ਦਾ ਲੱਕ ਕਿਸਮਤ ਆ, ਠੀਕ ਹੈ ਜੀ, ਕਿਉਂਕਿ ਬਣਿਆ ਪਸ਼ੂ ਹੋਵੇਗਾ ਤਾਂ ਨਿਕਲੇਗਾ ਵੀ ਜ਼ਰੂਰ।
ਹਾਂਜੀ
ਤੇ ਅੱਜ ਚੌਦਾਂ ਕੁ ਦਿਨ ਦਾ ਸਮਾਂ ਹੋ ਗਿਆ ਇਸ ਵੱਛੀ ਨੂੰ ਬਣੀ ਥਣੀ ਨੂੰ। ਬਾਕੀ ਮੇਰਾ ਭਰਾ ਜਿਹਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ, ਚੌਵੀ ਹਜ਼ਾਰ ਦੀ ਵੱਛੀ ਮਿਲ ਜੂਗੀ ਤੇ ਬਿਲਕੁਲ ਬੁਲਬੁਲ ਦਾ ਬੱਚਾ ਹੀ ਹੈ ਕਰਮ ਵਾਲਾ, ਠੀਕ ਹੈ ਜੀ।
ਹਾਂਜੀ।
ਤੇ ਇਹ ਅੱਜ ਵੀਰ ਸੁਖਦੇਵ ਕੋਲ ਦੋਸਤੋ ਦੋ ਐਨੀਮਲ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤੇ ਇੱਕ ਟਰੈਕਟਰ ਆਪਾਂ ਵੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਇੱਕ ਟਰੈਕਟਰ ਵੀ ਹੁਣ ਜਿਹੜੇ ਸੇਲ ਸੇਲ ਕਰਦੇ ਆ ਫਾਰਮ ਸੱਠ, ਉਹਦੇ ਵੱਲ ਚੱਲਦੇ ਆ, ਉਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆ ਜਾਓ ਜੀ। ਹਾਂਜੀ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ, ਠੀਕ ਹੈ ਜੀ, ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰੋਂ ਇੱਕ ਟਰੈਕਟਰ ਜਿਹੜਾ ਵਿਕਾਊ ਆ farmtrac ਸੱਠ, ਠੀਕ ਹੈ ਜੀ। ਬਾਕੀ ਪੂਰੀ ਆਪਾਂ ਡਿਟੇਲ ਲੈ ਲਵਾਂਗੇ, ਮਾਡਲ ਕਿੰਨਾ, ਠੀਕ ਹੈ ਜੀ, ਤੇ ਨੰਬਰ ਕਿੱਥੋਂ ਦਾ ਤੇ ਕੀ ਮੁੱਲ ਕੀ ਰੇਟ ਰਹੂਗਾ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਦੇ ਹਾਂ, ਠੀਕ ਹੈ ਜੀ। ਬਾਕੀ ਕੰਡੀਸ਼ਨ ਬਹੁਤ ਵਧੀਆ, ਠੀਕ ਹੈ ਜੀ, ਸੂਈ ਚੋਕਾ ਬਿਲਕੁਲ ਚੰਗਾ, ਇੱਕੋ ਹੱਥ ਚੱਲਿਆ, ਚੰਗੀ ਸਾਂਭ ਸੰਭਾਲ ਦੇ ਵਿੱਚ ਰਿਹਾ। ਤੇ ਆਓ ਕਰਦੇ ਹਾਂ ਗੱਲਬਾਤ। ਸੁਖਦੇਵ ਵੀਰ, ਇੱਕ ਆਪਾਂ ਜਿਹੜਾ ਇਹ ਘਰੋਂ ਟਰੈਕਟਰ ਸੇਲ ਕਰਦੇ ਪਏ ਆ।
ਇਹ ਸੰਧੂ ਸਾਹਿਬ ਦੋ ਹਜ਼ਾਰ ਸੱਤ ਮਾਡਲ ਵਾ ਤੇ B K T ਦੇ ਨੂੰ ਚਾਰੇ ਟਾਇਰ ਜਿਹੜੇ ਆ ਸੁਲਤਾਨਪੁਰੋਂ ਆਪਾਂ ਪਿਛਲੇ ਸਾਲ ਪਵਾਏ, ਗਿਆਰਾਂ ਮਹੀਨੇ ਹੋ ਗਏ ਪਵਾਇਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਬਿੱਲ ਆਪਣੇ ਕੋਲ ਪਿਆ ਵਾ, ਨਾਲ ਹੀ ਬਿੱਲ ਦੇ ਦਾਂਗੇ।
ਠੀਕ ਹੈ ਵੀ ਚਾਰੇ ਦੇ ਚਾਰੇ ਟਾਇਰ B K T ਦੇ ਆ।
ਚਾਰੇ ਦੇ ਚਾਰ B K T ਦੇ ਚਾਰੇ ਪਵਾਏ।
ਲਓ ਵੀ ਠੀਕ ਹੈ ਜੀ, ਇੱਕ ਵਾਰੀ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾ ਦਈਏ। farmtrac ਸੱਠ A D I, ਠੀਕ ਹੈ ਜੀ, ਤੇ ਸੱਠ D X ਇਹ ਜਿਹੜਾ ਦੋਸਤੋ ਟਰੈਕਟਰ ਵੀਰ ਹੋਣੀ ਸੇਲ ਕਰਦੇ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਸਾਫ਼ ਆ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ। ਹੂੰ
ਤੇ ਕਿਸੇ ਆਪਾਂ ਕਹਿ ਲਈਏ ਵੀ ਚਲੋ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ, ਠੀਕ ਹੈ ਜੀ।
ਹੂੰ ਹੂੰ
ਬਾਕੀ ਬਹੁਤ ਵਧੀਆ ਚੰਗੀ ਸਾਂਭ ਸੰਭਾਲ ਦੇ ਵਿੱਚ ਆ। ਇਧਰੋਂ ਤੁਹਾਨੂੰ ਆਪਾਂ ਟਾਇਰ ਟੱਪਾ ਵੀ ਦਿਖਾ ਦਿੰਦੇ ਆ, ਬਿਲਕੁਲ ਚੌਦਾਂ ਨੌ ਅਠਾਈ ਦੇ ਟਾਇਰ ਤੁਸੀਂ ਕਰ ਲਓ ਨੋਟ, B K T ਦੇ ਟਾਇਰ ਆ ਤੇ ਚਾਰੋਂ ਦੇ ਚਾਰੇ ਜਿਹੜੇ ਟਾਇਰ ਆ, ਠੀਕ ਹੈ ਜੀ, B K T ਦੇ ਆ। ਤੇ ਵੀਰਾਂ ਦਾ ਵੀ ਪਿਛਲੇ ਸਾਲ ਲਾਸਟ ਈਅਰ ਇਹ ਜਿਹੜੇ ਆਪਾਂ ਟਾਇਰ ਚਾਰੇ ਚੜਵਾਏ ਸੀਗੇ, ਠੀਕ ਹੈ ਜੀ। ਆਹ ਵੇਖੋ,
ਇਹ ਸੰਧੂ ਸਾਹਿਬ ਆਪਣਾ ਵੀਹ ਤਵੀਆਂ ਜਿਹੜੀਆਂ ਨਾ, ਤੇ ਇੱਕੋ ਦੋ ਕਿੱਲੀਆਂ ਪਿਛਲੇ ਬੰਨੇ ਰਹਿਣ ਦੇ ਦੀਆਂ, ਖੇਡਦਾ ਆਉਂਦਾ ਲੈ ਕੇ ਵੀਹ ਤਵੀਆਂ, ਕੋਈ ਪਰਵਾਹ ਹੀ ਨਹੀਂ।
ਹਾਂਜੀ, ਇਹ ਮਖੌਲਾਂ ਹੀ ਕਰਦਾ।
ਟਰਾਲਾ ਜੇ ਸੋਲਾਂ ਜਿਹੜਾ ਸਾਦਾ ਟਰਾਲਾ ਵਾ ਫੁੱਲ ਰੇਤਾ ਦਾ ਭਰਿਆ, ਥੱਲੇ ਉਸ ਭਰਾਵਾਂ ਤੋਂ ਅਸੀਂ ਘੱਟ ਚੜਾ ਲਿਆਉਂਦੇ ਰਹੇ, ਗੁਰੂ ਘਰ ਲਈ ਲਿਆਂਦੀ ਸੀ ਰੇਤਾ, ਕੋਈ ਇਹਨੂੰ ਪਰਵਾਹ ਨਹੀਂ ਕਰਮਾਂ ਵਾਲੇ ਨੂੰ।
ਠੀਕ ਠੀਕ ਹੈ, ਠੀਕ ਹੈ, ਠੀਕ। ਬੜੀ ਪਾਵਰ, ਬੜੀ ਜਾਨ ਆ ਵਿੱਚ ਹਾਂ
ਇਹ ਆਪਾਂ ਕਿਸੇ ਨੁਕਸ ਤੋਂ ਨਹੀਂ ਲੱਗੇ ਵੇਚਣ, ਫਿਰ ਦੁਬਾਰਾ ਦਰਿਆ ਦਈਏ ਭੈਣਾਂ ਭਰਾਵਾਂ ਨੂੰ ਵੀ ਆਪਾਂ ਨੂੰ ਤੈਨੂੰ ਪਤਾ ਸੌ ਘਰਾਂ ਦੀਆਂ ਹੁੰਦਾ ਵੀ ਵੱਡਾ ਲੈਣਾ ਜਾਂ ਕਿਸ ਤਰ੍ਹਾਂ ਬੱਚੇ ਆਖ ਦਿੰਦੇ ਹੁਣ ਦੂਜਾ ਲੈ ਲਈਏ ਤੀਜਾ ਲੈ ਲਈਏ, ਜਾਂ ਕੋਈ ਕੋਈ ਸੌ ਸਕੀਮਾਂ ਹੁੰਦੀਆਂ ਵਾ ਘਰਾਂ ਦੀਆਂ।
ਹਾਂਜੀ ਹਾਂਜੀ, ਆ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਕਿਸੇ ਨੁਕਸ ਤੋਂ ਨਹੀਂ, ਸਾਫ ਸੁਥਰਾ ਟਰੈਕਟਰ, ਤਰਨਤਾਰਨ ਦਾ ਨੰਬਰ ਆ, ਕੋਈ ਇਹਦੇ ਵਿੱਚ ਫਾਲਟ ਨਹੀਂ, ਫਾਲਟ ਤੋਂ ਕਿਸੇ ਤੋਂ ਨਹੀਂ ਗਾ।
ਠੀਕ ਆ,
ਇੰਜਨ ਗੇਅਰ ਦੀ ਬਿਲਕੁਲ ਇੱਕ ਨੰਬਰ ਕੋਕਾ ਪੀਸ ਆ ਟਰੈਕਟਰ।
ਠੀਕ ਹੈ ਜੀ। ਲਓ ਵੀ ਇੱਕ ਵਾਰ ਤੁਹਾਨੂੰ ਮੋਟੇ ਤੌਰ ਤੇ ਦੋਸਤੋ ਸਾਰਾ ਇਹਦੀ ਕੰਡੀਸ਼ਨ ਦਿਖਾ ਦਿਆਂ, ਠੀਕ ਹੈ ਜੀ। ਬਾਕੀ ਆ ਤੁਸੀਂ ਵੇਖ ਸਕਦੇ ਜੀ, ਠੀਕ ਆ। ਤੇ ਬੈਟਰੀ ਬੂਟਰੀ ਬਿਲਕੁਲ ਨਵੀਂ ਆ, ਵਧੀਆ ਚਾਲੂ ਕੰਡੀਸ਼ਨ ਦੇ ਵਿੱਚ ਹੀ।
ਐ ਟੱਚ ਮਾਰਦਾ ਬੜਕਾਂ ਜੀ ਕੇ ਐ ਸੰਧੂ ਸਾਹਿਬ ਇਹ
ਹਾਂ, ਆਹ ਦੇਖੋ ਜੀ, ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਸੈਲਫ ਸਟਾਰਟ ਆ ਦੋਸਤੋ। ਵੈਸੇ ਵੀਰ ਸੁਖਦੇਵ ਜੇ ਆਪਾਂ ਗੱਲ ਕਰੀਏ, ਚਲੋ ਕੰਮ ਕੁੰਮ ਪੂਰਾ ਇਹਦਾ ਟੱਲੀ ਆ ਵੀ ਕੋਈ ਇਹ ਨਹੀਂ ਕਹਿ ਸਕਦੇ ਵੀ ਕੋਈ ਰੁਪਈਆ ਲੱਗਣ ਵਾਲਾ।
ਐ ਟੱਲੀ ਜੀ, ਕੋਈ ਲਿਫਟ ਦਾ ਨਹੀਂ, ਕੋਈ ਕੰਮ ਜਾਂਦੇ ਇੱਕ ਰੁਪਈਆ ਨਹੀਂ ਕਿਸੇ ਨੂੰ ਲਾਉਣ ਦੀ ਲੋੜ ਜੀ।
ਠੀਕ ਹੈ ਜੀ। ਲਓ ਵੀ ਤਰਨ ਤਾਰਨ ਦਾ ਜਿਹੜਾ ਦੋਸਤੋ ਲੋਕਲ ਨੰਬਰ ਆ, ਤਰਨ ਤਾਰਨ ਪੀ ਬੀ ਛਿਆਲੀ, ਤਰਨ ਤਾਰਨ ਲੋਕਲ ਨੰਬਰ ਆ।
ਹਾਂਜੀ
ਬਾਕੀ ਇਧਰ ਤੁਹਾਨੂੰ ਆਪਾਂ ਹੁੱਕ ਦਿਖਾ ਦਿੰਦੇ ਆ, ਇਧਰ ਕਰੋ ਚੈੱਕ, ਠੀਕ ਹੈ ਜੀ। ਤੇ ਬਿਲਕੁਲ ਨਾਰਮਲ ਜੈਨੂਅਨ ਚੱਲਿਆ, ਠੀਕ ਹੈ ਜੀ, ਜੈਨੂਅਨ ਚੱਲਿਆ। ਅੱਗੇ ਮੇਰਾ ਭਰਾ ਕੋਈ ਖਰੀਦਦਾਰ ਖਰੀਦਣਾ ਚਾਹੁੰਦਾ ਤੇ ਤੁਸੀਂ ਜਰੂਰ ਸੰਪਰਕ ਕਰ ਲਿਓ। farmtrac ਸੱਠ ਟਰੈਕਟਰ ਅੱਜ ਵਿਕਾਊ ਆ ਤੇ ਕਾਗਜ਼ ਪੱਤਰ ਪੂਰਾ, ਕਾਪੀ ਕੂਪੀ ਪੂਰੇ ਡਾਕੂਮੈਂਟ ਜਿਹੜੇ ਹੈਗੇ ਆ, ਠੀਕ ਹੈ ਜੀ।
ਓਕੇ ਜੀ, ਓਕੇ ਓਕੇ, ਸਾਰਾ ਕੁਝ ਕੰਪਲੀਟ ਦੇਵਾਂਗੇ।
ਸੋ ਡਾਕੂਮੈਂਟ ਆਲ ਕੰਪਲੀਟ ਆ, ਉਹ ਤੁਹਾਨੂੰ ਦਿਖਾਏ ਵੀ ਜਾਣਗੇ ਕਿਸੇ ਭਰਾ ਨੇ ਵੇਖਣੇ ਆ, ਠੀਕ ਹੈ ਜੀ। ਤੇ ਟਰੈਕਟਰ ਚਲਾਓ ਆਪਦਾ, ਬਿਲਕੁਲ ਤਵੀਆਂ ਦੀ ਥਾਂ ਤਵੀਆਂ ਪਾ ਲਓ, ਕਲਟੀਵੇਟਰ ਪਾ ਲਓ। ਕੋਈ ਭਰਾ ਵਾਹ ਕੇ ਤਸੱਲੀ ਕਰਨੀ ਚਾਹੁੰਦਾ ਹੈ, ਉਹ ਆਪਦਾ ਜ਼ੋਰ ਤੁਸੀਂ ਲਵਾ ਕੇ ਵੇਖ ਸਕਦੇ ਜੇ, ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਆਹ ਕੰਡੀਸ਼ਨ ਆ, ਠੀਕ ਹੈ ਜੀ, ਬਿਲਕੁਲ ਨੀਟ ਕਲੀਨ ਦੇ ਵਿੱਚ ਆ, ਸਾਫ ਸੁਥਰਾ ਟਰੈਕਟਰ ਆ, ਠੀਕ ਹੈ ਜੀ, ਜੈਨੂਅਨ ਵਾਈ ਦੇ ਉੱਪਰ ਚੱਲਿਆ। ਤੇ ਅੱਗੇ ਮੇਰਾ ਭਰਾ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ ਜਿਹੜੇ ਵੀਰ ਨੂੰ ਜ਼ਰੂਰਤ ਆ, ਠੀਕ ਹੈ ਜੀ। ਤੇ ਰੇਟ ਇਹਦਾ ਵੀਰ ਸੁਖਦੇਵ ਕੀ ਡਿਮਾਂਡ, ਕੀ ਮੁੱਲ ਰਹਿਣ ਵਾਲਾ?
ਰੇਟ ਸੰਧੂ ਸਾਹਿਬ ਆਪਾਂ ਕੋਈ ਵੱਧ ਨਹੀਂ ਕਰਨਾ ਵੀ ਐਵੇਂ ਵੱਧ ਮੰਗੀਏ ਤੇ ਘੱਟ ਕਰੀਏ, ਢਾਈ ਲੱਖ ਦਾ ਦੇਣਾ ਆਪਾਂ।
ਢਾਈ ਲੱਖ ਦਾ।
ਹਾਂ, ਕੁਛ ਉਹ ਭੈਣ ਭਰਾ ਆਉਂਦਾ ਚਲੋ ਕੋਈ ਹਜ਼ਾਰ ਪੰਜ ਸੌ ਛੋਟ ਛੱਪਾ ਹੁੰਦਾ ਹੀ ਆ, ਮੱਝਾਂ 'ਚ ਹੁੰਦਾ ਤੇ ਟਰੈਕਟਰ 'ਚ ਨਹੀਂ ਕਰਨਾ ਆਪਾਂ।
ਹਾਂਜੀ
ਹਾਂ, ਢਾਈ ਲੱਖ ਦਾ ਦੇਵਾਂਗੇ।
ਬਿਲਕੁਲ ਜੀ, ਬਿਲਕੁਲ। ਢਾਈ ਲੱਖ ਦਾ।
ਹਾਂਜੀ,
ਲਓ ਵੀ ਢਾਈ ਲੱਖ ਦਾ ਦੋਸਤੋ ਟਰੈਕਟਰ ਆ, ਠੀਕ ਹੈ ਜੀ, ਓਰੀਜਨਲ ਹੀ ਆ ਸਾਰਾ, ਓਰੀਜਨਲ ਸਪੈਂਡਲਾਂ ਨਾਲ ਦੇ, ਠੀਕ ਹੈ ਜੀ। ਓਵਰਆਲ ਜਿੰਨਾ ਵੀ ਆ, ਮਤਲਬ ਕਿ ਹੁੱਕ ਟੌਪ ਲਿੰਕ ਨਾਲ ਫੱਟੀ ਹੈਗੀ ਵੀਰ?
ਉਹ ਵੀ ਦੇਵਾਂਗੇ ਜੀ, ਟੌਪ ਲਿੰਕ ਫੱਟੀ ਵੀ ਦੇਵਾਂਗੇ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਟੌਪ ਲਿੰਕ ਤੇ ਫੱਟੀ ਵੀ ਨਾਲ ਪ੍ਰੋਪਰ ਜਿਹੜੀ ਚੀਜ਼ ਹੈਗੀ ਉਹ ਤੁਹਾਨੂੰ ਜ਼ਰੂਰ ਮਿਲੂਗੀ, ਠੀਕ ਹੈ ਜੀ। ਤੇ ਬਾਕੀ ਆਹ ਜਿਹੜੀ ਛਤਰੀ ਲੱਗੀ ਹੈਗੀ ਆ, ਇਹ ਵੀ ਕੰਪਲੀਟ ਹੀ ਆ ਸੈੱਟ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜੋ ਚੀਜ਼ ਤੁਹਾਨੂੰ ਵਿਖਾ ਦਿੱਤੀ ਹੈ ਲਾ ਦਿੱਤੀ ਜਾਊਗੀ, ਨਾਲ ਲਾਈ ਨਾ ਜਾਊਗੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹ ਮੇਰਾ ਭਰਾ ਤੁਸੀਂ ਸੰਪਰਕ ਕਰ ਲਿਓ। farmtrac ਸੱਠ ਬਿਲਕੁਲ ਚੰਗੀ ਕੰਡੀਸ਼ਨ ਦੇ ਵਿੱਚ ਆ, ਨੀਟ ਕਲੀਨ ਕੰਡੀਸ਼ਨ ਦੇ ਵਿੱਚ ਆ, ਠੀਕ ਹੈ ਜੀ। ਕੋਈ ਭਰਾ ਆਪਦਾ ਚਲਾ ਕੇ ਵਾਹ ਕੇ ਤਸੱਲੀ ਕਰ ਲਵੇ, ਕਿਸੇ ਪਾਸਿਓਂ ਖੁੱਲਾ ਨਹੀਂਗਾ ਤੇ ਕੋਈ ਵੀ ਜਿਹੜਾ ਦੋਸਤੋ ਵਾਧੂ ਕੰਮ ਹੋਣ ਵਾਲਾ ਨਹੀਂਗਾ, ਠੀਕ ਹੈ ਜੀ। ਓਕੇ ਆ ਪੂਰੀਆਂ ਰਿਪੋਰਟਾਂ, ਮੇਰਾ ਭਰਾ ਜਾ ਕੇ ਤੇ ਉਹ ਗੱਲਾਂ ਕਰਦੇ ਨੇ ਵੀ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਪਾਓ।
ਹੂੰ
ਤੇ ਵੀਰ ਸੁਖਦੇਵ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ ਅੱਜ ਆਪਣੀ ਵਿਜ਼ਿਟ ਸੀਗੀ ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰ, ਠੀਕ ਹੈ ਜੀ, ਪਿੰਡ ਪਨਗੋਟੇ, ਠੀਕ ਹੈ ਜੀ। ਇੱਕ ਟਰੈਕਟਰ ਤੁਹਾਨੂੰ ਦਿਖਾ ਦਿੱਤਾ ਤੇ ਦੋ ਐਨੀਮਲ ਦਿਖਾਇਆ ਵੀਰ ਉਹਨਾਂ ਦੇ ਘਰੋਂ, ਠੀਕ ਹੈ ਜੀ। ਸੰਪਰਕ ਕਰ ਲਿਓ ਤੁਸੀਂ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।